ਸਰਕਾਰ ਨੂੰ ਕਹਿ ਚੁੱਕਾ ਕਿ ਤੁਸੀਂ ਸਾਡਾ ਕੰਮ ਕਰੋ, ਤੁਹਾਡੀ ਧੰਨਵਾਦ ਰੈਲੀ ਕਰਾਂਗੇ, ਤੁਹਾਡਾ ਸਮਰਥਨ ਕਰਾਂਗੇ, ਪਰ ਜੇ ਸਰਕਾਰ ਕੁਝ ਨਹੀਂ ਕਰੂਗੀ ਤਾਂ ਸਰਕਾਰ ਦੇ ਉਲਟ ਚੱਲਾਂਗੇ। ਮੈਂ ਸਮਝਦਾ ਕਿ ਇਹ ਲੜਾਈ ਜਾਂ ਤੇ ਆਖਰੀ ਹੋਊਗੀ ਤੇ ਜਾਂ ਅਗਾਂਹ ਲੜਨੀ ਨਹੀਂ ਪਊਗੀ, ਦੋਨਾਂ 'ਚ ਇੱਕ ਕੰਮ ਹੋਣਾ। ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਨਾ ਸੋਚਿਓ ਕਿ ਸਾਡੀ ਸਰਕਾਰ ਆ, ਆਪਾਂ ਸਰਕਾਰ ਦੇ ਖਿਲਾਫ ਨਹੀਂ ਗੱਲ ਕਰਨੀ। ਸਰਕਾਰਾਂ ਨੂੰ ਜਗਾਉਣਾ ਪੈਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜ਼ਿਲ੍ਹੇ ਜਲੰਧਰ ਦੇ ਸਾਡੇ ਸਾਰੇ ਪ੍ਰਧਾਨ ਸਾਹਿਬਾਨ, ਯੂਨੀਅਨ ਦੇ ਵੱਖ-ਵੱਖ ਆਗੂ ਸਾਡੇ ਅੱਜ ਇਸ ਜਿਸ ਜਗ੍ਹਾ ਤੇ ਆਪਾਂ ਧਰਨਾ ਲਾਉਣਾ, ਜਿਹੜਾ ਇਸ ਜਗ੍ਹਾ ਤੇ ਆਪਾਂ ਪਹੁੰਚਣਾ ਸ਼ੁਰੂ ਹੋ ਜਾਵਾਂਗੇ, ਉਹਨੂੰ ਤਿਆਰੀਆਂ ਨੂੰ ਲੈ ਕੇ, ਲੰਗਰ ਦੇ ਪ੍ਰਬੰਧ, ਹੋਰ ਪ੍ਰਬੰਧਾਂ ਨੂੰ ਲੈ ਕੇ ਅੱਜ ਸਾਰੇ ਜ਼ਿਲ੍ਹੇ ਦੇ ਆਗੂ ਸਾਹਿਬਾਨਾਂ ਦੀ ਰਾਇ ਸੀ ਕਿ ਉਹਦੀ ਤਿਆਰੀ ਨੂੰ ਦੇਖਿਆ ਜਾਵੇ ਜਾ ਕੇ। ਸੋ ਵੀਰੋ, ਅਸੀਂ ਤਿਆਰੀ ਸ਼ੁਰੂ ਕਰ ਦਿੱਤੀ ਆ, ਆਰੰਭ ਕਰ ਦਿੱਤੀ ਆ, ਪਰ ਮੈਂ ਤੁਹਾਨੂੰ ਬੇਨਤੀ ਕਰਨਾ ਚਾਹੁੰਦਾ ਕਿ ਆਪਣੀ ਆਪਣੀ ਯੂਨੀਅਨ ਦੀਆਂ, ਮੈਂ ਜਿਵੇਂ ਜਾਂ ਆਪਣੀ ਆਪਣੀ ਯੂਨੀਅਨ ਦੀਆਂ ਲਿਸਟਾਂ ਬਣਾਓ ਕਿ ਕਿੰਨੇ ਕਿੰਨੇ ਬੰਦੇ ਜਾਣੇ ਆ, ਜਿਹੜੀ ਇੱਥੇ ਸੰਖਿਆ ਹੋਵੇ। ਜੇ ਆਪਾਂ ਯੂਨੀਅਨ ਦਾ ਧਰਨਾ ਲਾਉਣਾ ਤਾਂ ਦਸ ਹਜ਼ਾਰ ਪਾਰ ਕੀਤਾ ਤਾਂ ਯੂਨੀਅਨ ਦਾ ਧਰਨਾ ਆ। ਜਿਹੜੀ ਸਰਕਾਰ ਆ, ਇਹ ਗੂੰਗੀ ਬੋਲੀ ਸਰਕਾਰ ਆ, ਇਹਨੂੰ ਜਗਾਉਣਾ ਆ, ਕਿਉਂਕਿ ਅਸੀਂ ਮੰਗਦੇ ਕੀ ਆ? ਅਨਾਜ ਦੀ ਪਾਲਿਸੀ ਦੇ ਵਿੱਚ ਅਸੀਂ ਇਹ ਮੰਗਦੇ ਆ, ਲੇਬਰ ਦਾ ਕੰਮ ਲੇਬਰ ਨੂੰ ਦਿਓ, ਟਰਾਂਸਪੋਰਟ ਦਾ ਕੰਮ ਟਰਾਂਸਪੋਰਟ ਨੂੰ ਦਿਓ। ਪਰ ਸਰਕਾਰ ਪਤਾ ਨਹੀਂ ਇਹਨੂੰ ਮੰਨਣ ਨੂੰ ਕਿਉਂ ਨਹੀਂ ਤਿਆਰ। ਓਵਰਲੋਡਿੰਗ ਬੰਦ ਹੋਵੇ, ਕੀ ਗਲਤ ਗੱਲ ਹੈ ਯਾਰ? ਓਵਰਲੋਡਿੰਗ ਸੁਪਰੀਮ ਕੋਰਟ ਦੀ ਰੂਲਿੰਗ ਹੈ, ਬੰਦ ਹੋਣਾ ਚਾਹੀਦਾ। ਟਰੈਕਟਰ ਟਰਾਲੀਆਂ ਕਮਰਸ਼ੀਅਲ ਕੰਮ ਕਰਨਾ ਬੰਦ ਹੋਣਾ ਚਾਹੀਦਾ। ਸੋ ਟੁੱਟੇ ਟੈਕਸ ਆ, ਮਾਫ ਕਰਨੇ ਚਾਹੀਦੇ ਆ। ਸਾਡੇ ਪੰਦਰਾਂ ਪੰਦਰਾਂ ਸਾਲ ਦੀਆਂ ਸਿਕਿਉਰਟੀਆਂ ਪਈਆਂ, ਉਹ ਨਹੀਂ ਵਾਪਸ ਮੁੜ ਰਹੀਆਂ। ਸਾਡੇ Punjab ਦੇ ਵਿੱਚ ਆ ਕੇ ਅੱਜ ਹਿਮਾਚਲ ਦੀਆਂ ਗੱਡੀਆਂ ਲੋਡ ਕਰ ਰਹੀਆਂ, ਹੋਰ ਸਟੇਟਾਂ ਦੀਆਂ ਗੱਡੀਆਂ ਲੋਡ ਕਰ ਰਹੀਆਂ। Punjab ਦੇ ਅੰਦਰ ਹੀ ਲੋਕਲ ਜਿਹੜਾ ਕੰਮ ਆ, ਬਾਹਰਲੀਆਂ ਸਟੇਟਾਂ ਦੀਆਂ ਗੱਡੀਆਂ ਕਰ ਰਹੀਆਂ। ਅਸੀਂ ਕਹਿੰਦੇ ਟੈਂਡਰ ਦੇਣਾ ਤਾਂ ਯੂਨੀਅਨ ਨੂੰ ਦਿਓ, ਯੂਨੀਅਨ ਦੀਆਂ ਗੱਡੀਆਂ ਦੀ ਲਿਸਟਾਂ ਲੱਗਣ, ਉਹਨਾਂ ਨੂੰ ਟੈਂਡਰ ਦਿਓ। ਜੇ ਸਰਕਾਰ ਇਹ ਮੰਗਾਂ ਮੰਨੂਗੀ, ਇਹ ਲੜਾਈ ਜਿਹੜੀ ਆ, ਕਈਆਂ ਦੇ ਮੈਨੂੰ ਫੋਨ ਵੀ ਆਉਂਦੇ, ਪ੍ਰਧਾਨ ਜੀ ਇਹ ਪੋਸਟਪੋਨ ਨਹੀਂ ਹੋਊਗਾ ਜਾਂ ਕੋਈ ਅੱਗੇ ਤੇ ਨਹੀਂ ਕੀਤਾ ਜਾਊਗਾ। ਲੇਬਰ ਜਥੇਬੰਦੀਆਂ, ਪੰਜ ਜਥੇਬੰਦੀਆਂ ਔਰ ਆਲ Punjab ਟਰੱਕ ਆਪਰੇਟਰ ਯੂਨੀਅਨ, Punjab ਦੀਆਂ ਸਮੁੱਚੀਆਂ ਟਰੱਕ ਯੂਨੀਅਨ। ਸਮਾਂ ਜਿਹੜਾ ਹੈਗਾ ਆ, ਜਿਹੜੀਆਂ ਉਧਰੋਂ ਆਉਣੀਆਂ ਆ ਸ਼ਾਹਕੋਟ ਸਾਈਡ ਤੋਂ, ਉਹ ਨੂਰਮਹਿਲ ਦਾਣਾ ਮੰਡੀ ਦੇ ਵਿੱਚ ਇਕੱਠੇ ਹੋਣਗੇ। ਉੱਥੋਂ ਇਕੱਠੇ ਹੋ ਕੇ ਸਾਰੇ ਆਵਾਂਗੇ। ਇੱਧਰਲੀਆਂ ਜਗ੍ਹਾ ਵੀ ਸਿਲੈਕਟ ਕਰਦੇ ਆ। ਜਿਹੜੇ ਭੋਗਪੁਰ ਸਾਈਡ ਤੋਂ ਆਉਣਗੇ ਆ, ਉਹ ਭੋਗਪੁਰ ਦੇ ਲਾਗੇ ਕਦੇ ਇਕੱਠੇ ਹੋਣਗੇ, ਇਕੱਠੇ ਹੋ ਕੇ ਇੱਕ ਇੱਕ ਕਾਫਲੇ ਦੇ ਰੂਪ ਦੇ ਵਿੱਚ ਆਉਣਗੇ। ਸੋ ਮੇਰੀ ਵੀਰੋ ਹੱਥ ਜੋੜ ਕੇ ਬੇਨਤੀ ਆ, ਇਹ ਟਰੱਕਾਂ ਵਾਲਿਆਂ ਦੀ ਲੜਾਈ ਆ, ਇਹ ਟਰੱਕਾਂ ਵਾਲਿਆਂ ਦੀ ਜ਼ਮੀਰ ਦੀ ਲੜਾਈ ਆ। ਇਹ ਲੜਾਈ ਜਿਹੜੀ ਆ, ਮੈਂ ਸਮਝਦਾ ਕਿ ਇਹ ਲੜਾਈ ਜਾਂ ਤੇ ਆਖਰੀ ਹੋਊਗੀ ਤੇ ਜਾਂ ਅਗਾਂਹ ਲੜਨੀ ਨਹੀਂ ਪਊਗੀ, ਦੋਨਾਂ 'ਚ ਇੱਕ ਕੰਮ ਹੋਣਾ। ਸੋ ਮੈਂ ਤੇ ਆਸ ਕਰਦਾ ਆ, ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਇਹ ਨਾ ਸੋਚਿਓ ਕਿ ਸਾਡੀ ਸਰਕਾਰ ਆ, ਆਪਾਂ ਸਰਕਾਰ ਦੇ ਖਿਲਾਫ ਨਹੀਂ ਗੱਲ ਕਰਨੀ। ਸਰਕਾਰਾਂ ਨੂੰ ਜਗਾਉਣਾ ਪੈਂਦਾ ਆ। ਮੈਂ ਤਾਂ ਸਰਕਾਰ ਨੂੰ ਕਹਿ ਚੁੱਕਾ ਕਿ ਤੁਸੀਂ ਸਾਡਾ ਕੰਮ ਕਰੋ, ਤੁਹਾਡੀ ਧੰਨਵਾਦ ਰੈਲੀ ਕਰਾਂਗੇ, ਤੁਹਾਡਾ ਸਮਰਥਨ ਕਰਾਂਗੇ, ਪਰ ਜੇ ਸਰਕਾਰ ਕੁਝ ਨਹੀਂ ਕਰੂਗੀ ਤਾਂ ਸਰਕਾਰ ਦੇ ਉਲਟ ਚੱਲਾਂਗੇ। ਸੋ ਮੇਰਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।